Chupehra ਕੱਟਣਾ ਕੱਟਣਾ ਹੁੰਦਾ ਵਾ ਬੱਧਾ ਹੈ।
ਹੂੰ ਹੂੰ
ਉਹ ਗੁਰਬਾਣੀ ਦਾ ਇੱਕ ਸ਼ਬਦ ਹੈ ਨਾ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ।
ਹੂੰ
ਫਿਰ ਇੱਕ ਮੈਂ ਹੋਰ ਬੇਨਤੀ ਕਰਦਾ, ਮੈਂ ਕਿਸੇ ਦੀ ਬਰਖਲਾਫੀ ਨਹੀਂ ਕਰਦਾ, ਪਰ ਜਿਹੜਾ ਕੋਈ ਗੁਰਮਤ ਦੇ ਗਲਤ ਬੋਲਦਾ ਨਾ, ਸਾਡਾ ਪ੍ਰਚਾਰਕ ਹੋਣ ਦੇ ਨਾਤੇ ਉੱਥੇ ਫਰਜ਼ ਬਣਦਾ।
ਹੂੰ ਹੂੰ
ਅੱਜ ਮੈਂ ਪੰਜ ਸੁਖਮਨੀ ਸਾਹਿਬ ਦੇ ਪਾਠ ਵੀ ਕਰੀ ਜਾਂਦਾ, ਗੁੱਗੇ ਮੈਂ ਫੇਰ ਪੂਜੀ ਜਾਂਦਾ।
ਹੂੰ ਹੂੰ
ਅੱਜ ਮੈਂ ਪਾਠ ਵੀ ਕਰੀ ਜਾਂਦਾ ਨਿਤਨੇਮ ਦਾ, ਚਿਰਾਗਾਂ 'ਚ ਤੇਲ ਮੈਂ ਫੇਰ ਪਾਈ ਜਾਂਦਾ।
ਜੀ ਜੀ
ਅੱਜ ਮੈਂ ਪਾਠ ਵੀ ਕਰੀ ਜਾਂਦਾ ਵਾਂ ਤੇ ਧਿਆਨ ਮੇਰਾ ਫੇਰ ਇਹੋ ਵੀ ਕਿਸੇ ਦੇ ਮੂੰਹ 'ਚੋਂ ਬੁਰਕੀ ਖਿੱਚ ਕੇ ਤੇ ਆਪਣੇ ਪਰਿਵਾਰ ਦੇ ਮੂੰਹ 'ਚ ਕਿਵੇਂ ਪਾਉਣੀ।
ਬਿਲਕੁਲ। ਚਲੋ ਸੰਗਤ ਜਿਹੜੀ ਆ, ਜਿਹੜੀ ਉਧਰ ਉਧਰ ਜਾਂਦੀ, ਦੂਜੇ ਧਰਮਾਂ ਵੱਲੇ ਜਾਂਦੀ ਜੇ ਧਰਮ ਪਰਿਵਰਤਨ ਵਾਲੇ ਪਾਸੇ, ਉਹ ਇੱਥੇ ਇਕੱਠੇ ਹੋਣਗੇ, ਕੋਈ ਗੁਰਮਤਿ ਦੀ ਗੱਲ ਸਿੱਖ ਕੇ ਜਾਣਗੇ।
ਬੜੀ ਵਧੀਆ ਗੱਲ।
ਇਹ ਵਧੀਆ ਨਹੀਂ ਤਰੀਕਾ ਸਰ?
ਮੈਂ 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 ਵੇਖੋ, ਮੈਂ ਪਹਿਲੋਂ ਬੇਨਤੀ ਕੀਤੀ, ਗੁਰਬਾਣੀ ਪੜ੍ਹਨੀ, ਗੁਰੂ ਦੇ ਚਰਨਾਂ 'ਚ ਜਾਣਾ, ਜੁੜਨਾ।
ਹੂੰ ਹੂੰ
ਚਾਰ ਪਹਿਰ ਨਹੀਂ, ਭਾਵੇਂ ਤੁਸੀਂ ਅੱਠ ਪਹਿਰ ਬਾਣੀ ਪੜ੍ਹੋ, ਜਿੰਨੀ ਮਰਜ਼ੀ ਤੁਸੀਂ ਗੁਰਬਾਣੀ ਪੜ੍ਹੀ ਜਾਓ, ਪਰ ਤੁਸੀਂ ਉਹਨੂੰ ਨਾਂ ਕੀ ਦੇ ਰਹੇ ਹੋ, ਮੈਟਰ ਇਹ ਕਰਦਾ ਵੀਰ ਜੀ।
ਹੂੰ ਹੂੰ ਹੂੰ
ਆਪਾਂ ਕਹਿੰਦੇ ਪੰਜਾਬ ਵਸਦਾ ਗੁਰਾਂ ਤੇ ਨਾਂ, ਗੁਰਾਂ ਦੇ ਨਾਂ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨਾ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਹੂੰ ਬਿਲਕੁਲ।
ਗੁਰਬਾਣੀ ਦਾ ਪ੍ਰਵਾਹ ਬੜਾ ਪੰਜਾਬ ਵਿੱਚ।
ਹੂੰ
ਇੱਕ ਪਿੰਡ 'ਚ ਚਾਰ ਚਾਰ ਗੁਰਦੁਆਰੇ, ਚੌਵਾਂ ਗੁਰਦੁਆਰਿਆਂ 'ਚ ਅੰਮ੍ਰਿਤ ਵੇਲੇ ਨਿਤਨੇਮ, ਸ਼ਾਮਾਂ ਨੂੰ ਨਿਤਨੇਮ, ਗੁਰਬਾਣੀ।
ਹੂੰ ਹੂੰ
ਸ਼ਹੀਦਾਂ ਸਾਹਿਬ ਚਲੇ ਜਾਓ ਐਤਵਾਰ ਦੇ ਐਤਵਾਰ, ਬਾਬਾ ਜੀ ਤੇਲ ਮਾਰਿਆ ਪੁੰਜੇ ਨਹੀਂ ਡਿੱਗਦਾ।
ਹੂੰ
ਸ਼ਨੀਵਾਰ ਸੰਗਤ ਆਉਣੀ ਸ਼ੁਰੂ ਹੋ ਜਾਂਦੀ।
ਹੂੰ
ਰਾਤ ਨੂੰ ਦਸ ਵਜੇ ਲੜਕੀ ਸੜਕ ਤੇ ਛੱਡ ਦੋ, ਉਹਦੀ ਇੱਜ਼ਤ ਤੁਸੀਂ ਅਗਲੇ ਦਿਨ ਸੇਫ ਨਹੀਂ ਵੇਖੋਗੇ।
ਹੂੰ ਸੇਫ ਨਹੀਂ ਹੈਗੀ।
ਕਿੱਥੇ ਗਏ ਅਸੀਂ ਬਾਣੀ ਪੜ੍ਹਨ ਵਾਲੇ? ਗੁਰਬਾਣੀ ਤੋਂ ਮੈਂ ਕਿੰਨੀ ਪੜ੍ਹੀ ਆ, ਇਹ ਤਾਂ ਇਹ ਮੈਟਰ ਨਹੀਂ ਗਾ ਰੱਖਦਾ ਮੈਂ ਗੁਰਬਾਣੀ ਕਿੰਨੀ ਪੜ੍ਹੀ ਆ।
ਹੂੰ ਹੂੰ
ਮੈਂ ਨਿਤਨੇਮ ਬਾਰਾਂ ਵਜੇ ਉੱਠ ਕੇ ਕਰ ਲਿਆ, ਮੈਂ ਪੰਜ ਸੁਖਮਨੀ ਸਾਹਿਬ, ਇਹ ਮੈਟਰ ਨਹੀਂ ਵੀਰ ਜੀ ਰੱਖਦਾ।
ਹੂੰ ਹੂੰ
ਮੈਟਰ ਇਹ ਕਰਦਾ ਵਾ ਵੀ ਤੁਸੀਂ ਗੁਰਬਾਣੀ ਪੜ੍ਹ ਕੇ ਉਹਦਾ ਰੂਪ ਕਿੰਨੇ ਕੁ ਪਰਸੈਂਟ ਹੋ ਗਏ। ਸ਼ਹੀਦਾਂ ਸਾਹਿਬ ਜਾਈਏ, ਭਿੱਜ ਕੇ ਬਾਣੀ ਪੜ੍ਹੀਏ।
ਜੀ ਜੀ
ਮੇਰਾ ਮਾਂ ਪਿਓ ਇੱਥੇ ਬਜ਼ੁਰਗ ਬੈਠਾ, ਘਰ ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ, ਉਹ ਮੇਰੇ ਤੇ ਨਿਰਭਰ ਆ, ਤੁਰਿਆ ਜਾਂਦਾ ਨਹੀਂ।
ਹਾਂ ਹੂੰ ਹੂੰ
ਮੈਂ ਚਲੇ ਗਿਆ Chupehra ਉੱਥੇ ਕੱਟਣ, ਉੱਥੇ ਪਾਬੰਦੀ ਆ ਵੀ ਚਾਰ ਪਹਿਰ ਤੋਂ ਨਹੀਂ ਰਹਿਣਾ ਵਾ Chupehra.
ਹੂੰ ਜੀ ਜੀ
ਜੇ ਪਿੱਛੋਂ ਉਹਨਾਂ ਨੂੰ ਕੋਈ ਜਲ ਪਾਣੀ, ਕੋਈ ਪਾਣੀ ਪਿਆਉਣ ਵਾਲਾ ਮੇਰੀ ਮਾਂ ਨੂੰ ਹੈ ਨਹੀਂ, ਪਾਣੀ ਪਾਣੀ ਕਰਦੀ ਉਹ ਦੁਨੀਆ ਤੋਂ ਤੁਰ ਗਈ ਆ।
ਹਾਂ ਹੂੰ
ਬਾਬਾ ਦੀਪ ਸਿੰਘ ਮੈਨੂੰ ਬਖਸ਼ੂ,
ਹਾਂ, ਇੱਥੇ ਮੁਸ਼ਕਲ ਹੈ।
ਬਖਸ਼ੂ ਮੈਨੂੰ। ਮੈਂ ਮੈਂ ਫਿਰ ਬੇਨਤੀ ਕਰਦਾ ਹੱਥ ਜੋੜ ਕੇ, ਮੀਡੀਏ 'ਚ ਗੱਲਾਂ ਜਾਣੀਆਂ ਮੈਂ, ਜਾਂ ਬਾਣੀ ਪੜ੍ਹੋ, ਬਾਬੇ ਦੀਪ ਸਿੰਘ ਦੇ ਚਰਨਾਂ 'ਚ ਬਹਿ ਕੇ ਪੜ੍ਹੋ, ਗੁਰੂ ਰਾਮਦਾਸ ਦੇ ਘਰ 'ਚ ਬਹਿ ਕੇ ਪੜ੍ਹੋ।
ਜੀ ਹਾਂ ਹੂੰ ਹੂੰ ਅਲੱਗ-ਅਲੱਗ ਚੀਜ਼ਾਂ ਆ ਰਹੀਆਂ ਨੇ ਹੁਣ ਨਾ, ਇੱਕ ਅ, ਨਵੀਂ ਚੀਜ਼ ਜਿਹੜੀ ਆ, ਨਵਾਂ ਸ਼ੋਸ਼ਾ ਛੱਡਿਆ ਜਾ ਰਿਹਾ ਵੀ ਅ, ਚੁਪਹਿਰੇ ਦੀ ਗੱਲਬਾਤ ਚੱਲ ਰਹੀ ਹੈ ਨਾ, ਤੇ ਬਹੁਤ ਸਾਰੇ ਨਾ ਸਾਡੇ ਪ੍ਰਚਾਰਕ ਵੀਰ ਇਸ ਚੀਜ਼ ਦਾ ਵਿਰੋਧ ਵੀ ਕਰ ਰਹੇ ਆ, ਕੁਝ ਲੋਕ ਜਿਹੜੇ ਆ ਸਾਥ ਵੀ ਦੇ ਰਹੇ ਵੀ ਗੁਰਬਾਣੀ ਪੜ੍ਹਨਾ ਕੋਈ ਗਲਤ ਨਹੀਂ ਹੋ ਸਕਦਾ।
ਹਾਂਜੀ। ਹੂੰ
ਤੁਸੀਂ ਕਿਵੇਂ ਦੇਖਦੇ ਹੋ, ਇੱਕ ਪ੍ਰਚਾਰਕ ਹੋਣ ਦੇ ਨਾਤੇ ਤੁਹਾਨੂੰ ਕੀ ਲੱਗਦਾ ਵੀ Chupehra ਕੱਟਣਾ ਜਾਂ Chupehra ਕਰਨਾ ਇਹ ਅ, ਅ, ਸਹੀ ਹੈ, ਗੁਰਮਤਿ ਦੇ ਅਨੁਸਾਰ ਹੈਗੀ, ਅਨੁਕੂਲ ਹੈਗੀ ਗੱਲਬਾਤ?
ਵੇਖੋ ਜੀ, ਗੱਲ ਉਹ ਵੀ ਚਲੋ ਗੁਰਬਾਣੀ ਪੜ੍ਹਨੀ ਮਾੜੀ ਨਹੀਂ, ਗੁਰਬਾਣੀ ਰੱਜ ਰੱਜ ਪੜ੍ਹੋ।
ਹੂੰ
ਮਹਾਰਾਜ ਦੀ ਬਾਣੀ ਕਹਿੰਦੀ ਆ ਵੀ ਗੁਰਮੁਖ ਰੋਮ ਰੋਮ ਹਰ ਧਿਆਵੇ, ਤੁਸੀਂ ਰੋਮ ਰੋਮ ਤੁਹਾਡਾ ਗੁਰਬਾਣੀ ਪੜ੍ਹੀ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ
ਠੀਕ ਹੈ ਜੀ। ਗੁਰਬਾਣੀ ਦੇ ਵਿੱਚ ਬਹੁਤ ਐਸੀਆਂ ਉਦਾਹਰਨਾਂ ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ ਤਨ ਸੇ ਸਹੀ ਨਾਨਕਾ ਪੂਰਨ ਸਹੀ ਸੰਤ।
ਜੀ ਜੀ
ਤੁਹਾਨੂੰ ਸਾਸ ਗਰਾਸ ਤੋਂ ਗੁਰਬਾਣੀ ਪੜ੍ਹੋ, ਵਾਹਿਗੁਰੂ ਵਾਹਿਗੁਰੂ ਕਰੋ, ਮਾੜਾ ਨਹੀਂ ਹੈ।
ਬਿਲਕੁਲ ਜੀ ਜੀ ਹੂੰ
ਪਰ ਉਹਨੂੰ ਕਿਸੇ ਦਾਇਰੇ 'ਚ ਬੰਨ੍ਹ ਦੇਣਾ, ਉਹਨੂੰ ਕੋਈ ਨਾਂ ਦੇ ਦੇਣਾ, ਜਿਸ ਤਰ੍ਹਾਂ ਹਿੰਦੂ ਵੀਰਾਂ ਦਾ ਨਾਮ ਹੈ ਇੱਕ ਚਾਲੀਸਾ ਕੱਟਣਾ, ਉਹ ਚਾਲੀਸਾ ਕੱਟਣਾ ਕਹਿੰਦੇ ਹੈ ਨਾ, ਚਾਲੀ ਦਿਨ ਦਾ ਉਹਨਾਂ ਦਾ ਆਉਂਦਾ ਵਾ।
ਹੂੰ ਹੂੰ ਚਾਲੀਸਾ ਕੱਟਣਾ, ਬਿਲਕੁਲ ਜੀ ਜੀ ਚਾਲੀ ਦਿਨ ਦਾ ਹੈ,
ਉਹ ਉਹਨਾਂ ਦਾ ਇੱਕ ਹੈਗਾ ਹਨੂਮਾਨ ਚਾਲੀਸਾ ਵੀ ਹੈਗਾ, ਹੈ ਨਾ।
ਹਨੂੰਮਾਨ ਚਾਲੀਸਾ ਵਾਲਾ
ਜੇ ਆਪਾਂ ਇਹ ਚੀਜ਼ ਨੂੰ ਇਹ ਕਹਿ ਦਈਏ Chupehra ਕੱਟਣਾ, ਫਿਰ ਤੇ ਕਿਤੇ ਨਾ ਕਿਤੇ ਗੁਰਮਤਿ ਦੇ ਅਨੁਕੂਲ ਨਹੀਂ ਗਏ Chupehra ਕੱਟਣਾ।
ਹੂੰ ਨਹੀਂ ਹੈਗਾ ਜੀ। ਹੂੰ ਹੂੰ
ਠੀਕ ਆ, ਗੁਰਬਾਣੀ ਪੜ੍ਹੋ ਜਿਸ ਤਰ੍ਹਾਂ ਮਰਜ਼ੀ ਭਿੱਜ ਕੇ ਗੁਰਬਾਣੀ, ਤੁਸੀਂ ਬਾਬੇ ਜੀ ਦੀ ਵੀ ਜਾ ਕੇ ਬਾਣੀ ਪੜ੍ਹਦੇ ਹੋ ਨਾ, ਬਾਣੀ ਪੜ੍ਹੋ, ਸੁਖਮਨੀ ਸਾਹਿਬ ਚਾਰ ਕਰੋ, ਪੰਜ ਕਰੋ।
ਹੂੰ ਹੂੰ
ਪਰ ਇੱਕ ਮੈਂ ਵੀਰ ਜੀ ਤੁਹਾਨੂੰ ਹੋਰ ਬੇਨਤੀ ਕਰ ਦਿੰਦਾ, ਜੇ ਮੈਂ ਰੋਜ਼ ਸੁਖਮਨੀ ਸਾਹਿਬ ਦੇ ਪੰਜ ਪਾਠ ਕਰਦਾ, ਸਹਿਜ ਪਾਠ ਮੈਂ ਘਰ 'ਚ ਰੱਖ ਕੇ ਮੈਂ ਦੋ ਘੰਟੇ ਪਾਠ ਕਰਦਾ, ਤੇ ਸੂਈ ਮੇਰੀ ਉੱਥੇ ਖਲੋਤੀ, ਜਿਸ ਤਰ੍ਹਾਂ ਚਾਰ ਅਮਲੀ ਬਹਿ ਗਏ ਬੇੜੀ 'ਚ, ਉਹ ਰਾਤ ਸ਼ਰਾਬੀ ਜਿਉਂ ਚੱਪੂ ਡੈ ਮਾਰਨ, ਜੋ ਇੱਕ ਕਹਿੰਦਾ ਉਹ ਹੌਲੀ ਚਲਾ ਹਰਿਦੁਆਰ ਆਪਾਂ ਲੰਘ ਜਾਣਾ ਈ, ਦੂਜਾ ਕਹਿੰਦਾ ਨਹੀਂ ਆਪਾਂ ਮਸਾਂ ਹੀ ਪਹੁੰਚਣਾ, ਉਹ ਡੈ ਚੱਪੂ ਮਾਰਨ।
ਹੂੰ ਹੂੰ ਜੀ ਹਾਂ ਹੂੰ
ਉਹ ਜਦੋਂ ਕੰਢੇ ਤੇ ਸਵੇ ਦਿਨ ਚੜਿਆ, ਇੱਕ ਬੰਦਾ ਆਇਆ ਨਹਾਉਣ ਧੋਣ ਵਾਸਤੇ, ਉਹਨੂੰ ਆਂਦੇ ਵੀ ਹਰਿਦੁਆਰ ਆ ਗਿਆ।
ਹੂੰ
ਉਹ ਕਹਿੰਦਾ ਨਹੀਂ ਤੁਸੀਂ ਹਰਿਦੁਆਰ ਜਾਣਾ? ਕਹਿੰਦਾ ਹਾਂ। ਕਹਿੰਦਾ ਅਸੀਂ ਤੇ ਸਾਰੀ ਰਾਤ ਚੱਪੂ ਫੇਰਦੇ ਰਹੇ ਤੇ ਹਰਿਦੁਆਰ ਕਿਉਂ ਨਹੀਂ ਆਇਆ?
ਹੂੰ
ਉਹ ਕਹਿੰਦਾ ਮੂਰਖੋ, ਸ਼ਰਾਬ ਪੀ ਕੇ ਚੱਪੂ ਫੇਰਦੇ ਰਹਿ ਜੇ, ਆ ਜਿਹੜਾ ਰੱਸਾ ਕਿਲੇ ਨਾਲ ਬੱਧਾ ਤੁਹਾਡੇ ਪਿਓ ਨੇ ਖੋਲ੍ਹਣਾ ਸੀ, ਉਹ ਤੇ ਖੋਲ੍ਹਿਆ ਹੀ ਨਹੀਂ।
ਉਹ ਤੇ ਖੋਲ ਲੈਂਦੇ ਆ। ਬਿਲਕੁਲ
ਸਾਡੀ ਹਾਲਤ ਆ ਜੋ ਚੱਪੂ ਫੇਰਨ ਵਾਲਿਆਂ ਵਾਲੀ ਹੋਈ ਆ।
ਜੀ
ਪਾਠ ਅਸੀਂ ਕਰੀ ਜਾਂਦੇ ਆ, ਲੇਕਿਨ ਬੇੜੀ ਸਾਡੀ ਉੱਥੇ ਦੇ ਉੱਥੇ ਖਲੋਤੀ ਆ।
ਹੂੰ ਬੇੜੀ ਉੱਥੇ ਖੜੀ ਹੈ।
ਗੁਰਬਾਣੀ ਦਾ ਮਤਲਬ ਪਤਾ ਕੀ ਸੀ ਅਸਲ ਵਿੱਚ?
ਹੂੰ ਹੂੰ
ਗੁਰਬਾਣੀ ਜਦੋਂ ਤੂੰ ਆਪਣੀ ਜ਼ਿੰਦਗੀ 'ਚ ਜਪਜੀ ਸਾਹਿਬ ਕਰੋ ਸ਼ੁਰੂ ਕਰਨ ਲੱਗਾ ਇੱਕ ਕਹਿਨੋ ਨਾ, ਉਦੋਂ ਤੇਰੇ ਮਨ ਵਿੱਚ ਗੰਢ ਬੱਝ ਜਾਂਦੀ ਵੀ ਮੇਰਾ ਰੱਬ ਪਰਮਾਤਮਾ ਇੱਕ ਆ, ਮੈਂ ਇੱਕ ਦੇ ਅਗਾੜੀ ਸਿਰ ਝੁਕਾਉਣਾ।
ਆਹ ਇੱਕ ਹੀ ਆ, ਬਿਲਕੁਲ ਬਿਲਕੁਲ। ਆਹ
ਅੱਜ ਮੈਂ ਪੰਜ ਸੁਖਮਨੀ ਸਾਹਿਬ ਦੇ ਪਾਠ ਵੀ ਕਰੀ ਜਾਂਦਾ, ਗੁੱਗੇ ਮੈਂ ਫੇਰ ਪੂਜੀ ਜਾਂਦਾ।
ਹੂੰ ਹੂੰ
ਅੱਜ ਮੈਂ ਪਾਠ ਵੀ ਕਰੀ ਜਾਂਦਾ ਨਿਤਨੇਮ ਦਾ, ਚਿਰਾਗਾਂ 'ਚ ਤੇਲ ਮੈਂ ਫੇਰ ਪਾਈ ਜਾਂਦਾ।
ਜੀ ਜੀ
ਅੱਜ ਮੈਂ ਪਾਠ ਵੀ ਕਰੀ ਜਾਂਦਾ ਵਾਂ ਤੇ ਧਿਆਨ ਮੇਰਾ ਫੇਰ ਇਹੋ ਵੀ ਕਿਸੇ ਦੇ ਮੂੰਹ 'ਚੋਂ ਬੁਰਕੀ ਖਿੱਚ ਕੇ ਤੇ ਆਪਣੇ ਪਰਿਵਾਰ ਦੇ ਮੂੰਹ 'ਚ ਕਿਵੇਂ ਪਾਉਣੀ।
ਬਿਲਕੁਲ ਸਹੀ ਹੈ।
ਗੁਰਬਾਣੀ ਤੁਹਾਡਾ ਵੀਰ ਜੀ ਇੱਕ ਜੀਵਨ ਜਾਚ ਆ ਗੁਰਬਾਣੀ ਸਾਡੀ।
ਜੀ ਜੀ ਜੀ
ਗੁਰਬਾਣੀ ਤੋਂ ਮੈਂ ਕਿੰਨੀ ਪੜ੍ਹੀ ਆ ਇਹ ਤਾਂ ਇਹ ਮੈਟਰ ਨਹੀਂ ਗਾ ਰੱਖਦਾ ਮੈਂ ਗੁਰਬਾਣੀ ਕਿੰਨੀ ਪੜ੍ਹੀ ਆ।
ਹੂੰ ਹੂੰ ਹੂੰ
ਮੈਂ ਨਿਤਨੇਮ ਬਾਰਾਂ ਵਜੇ ਉੱਠ ਕੇ ਕਰ ਲਿਆ, ਮੈਂ ਪੰਜ ਸੁਖਮਨੀ ਸਾਹਿਬ, ਇਹ ਮੈਟਰ ਨਹੀਂ ਵੀਰ ਜੀ ਰੱਖਦਾ।
ਹੂੰ ਹੂੰ
ਮੈਟਰ ਇਹ ਕਰਦਾ ਵਾ ਵੀ ਤੁਸੀਂ ਗੁਰਬਾਣੀ ਪੜ੍ਹ ਕੇ ਉਹਦਾ ਰੂਪ ਕਿੰਨੇ ਕੁ ਪਰਸੈਂਟ ਹੋ ਗਏ ਹੋ।
ਹੂੰ
ਮੈਟਰ ਇਹ ਕਰਦਾ ਵਾ ਵੀ ਤੁਸੀਂ ਗੁਰਬਾਣੀ ਪੜ੍ਹ ਕੇ ਉਹਦੇ ਵਿੱਚੋਂ ਭਲਾਈ ਦੀਆਂ ਚੀਜ਼ਾਂ ਕਿੰਨੀਆਂ ਕੁ ਸਿੱਖੀ, ਵਿਚਾਰੀ ਕਿੰਨੀ ਹੈ ਗੁਰਬਾਣੀ ਤੁਸੀਂ।
ਵਿਚਾਰੀ ਕਿੰਨੀ ਗੁਰਬਾਣੀ ਨੂੰ ਵਿਚਾਰਿਆ ਕਿੰਨਾ, ਬਿਲਕੁਲ ਬਿਲਕੁਲ
ਕਿ ਗੁਰਬਾਣੀ ਕੋਈ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਤੁਸੀਂ ਚੱਲ ਗਏ ਹੋ?
ਜੀ।
ਜੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਤੇ ਚੱਲੇ ਆ, ਅੱਜ ਪੰਜਾਬ ਦੀ ਧਰਤੀ ਤੇ ਜਿੱਥੇ ਨਲਕੇ ਦਾ ਬੋਰ ਉੱਥੇ ਗਲਾਸਾਂ ਨੂੰ ਸੰਗਲੀਆਂ ਪਾਈਆਂ।
ਹਾਂ ਜੀ ਇਹ ਗਲਾਸ ਚੁੱਕਦੇ ਬਿਲਕੁਲ।
ਜੇ ਅਸੀਂ ਗੁਰਬਾਣੀ ਦੇ ਆਧਾਰ ਤੇ ਚੱਲੇ ਆ, ਜਿਹੜੇ ਜੋੜੇ ਘਰਾਂ ਦੇ ਵਿੱਚ ਟੋਕਨ ਮਿਲਦੇ ਉਹ ਕਿਉਂ ਮਿਲਦੇ?
ਹੂੰ
ਪਤਾ ਕਿਉਂ ਮਿਲਦੇ ਆ? ਵੀ ਤੁਹਾਡਾ ਮਹਿੰਗਾ ਜੋੜਾ ਵਾ, ਤੁਸੀਂ ਇੱਥੇ ਜਮ੍ਹਾਂ ਕਰਵਾ ਕੇ ਜਾਓ, ਤੁਹਾਡਾ ਚੁੱਕਿਆ ਨਾ ਜਾਵੇ।
ਚੁੱਕਿਆ ਨਾ ਜਾਵੇ।
ਤੇ ਗੁਰਦੁਆਰੇ ਦੇ ਵਿੱਚ ਤੇ ਸਾਰੇ ਅਸੀਂ ਮੱਥਾ ਟੇਕਣ ਜਾਂਦੇ, ਫਿਰ ਜੋੜਾ ਕੌਣ ਚੁੱਕ ਕੇ ਲੈ ਜਾਂਦਾ?
ਜੋੜਾ ਕੌਣ ਚੁੱਕ ਕੇ ਲੈ ਜਾਂਦਾ, ਬਿਲਕੁਲ।
ਗੋਰਾ ਤੇ ਜੋੜਾ ਉਹਨੇ ਵੀ ਚੁੱਕਿਆ, ਉਹਨੇ ਜਿਹੜਾ ਪਹਿਲਾਂ ਅੰਦਰ ਮੱਥਾ ਟੇਕਣ ਗਿਆ ਹੋਊਗਾ, ਹੋ ਸਕਦਾ ਜਿਹਨੇ ਕੀਰਤਨ ਵੀ ਸੁਣ ਲਿਆ ਹੋਵੇ, ਉਹਦਾ ਮਨ ਬੇਈਮਾਨ ਹੋ ਜੇ।
ਸਹੀ ਹੈ।
ਵੀਰ ਜੀ, ਗੁਰਬਾਣੀ ਤੁਸੀਂ ਕਿੰਨੀ ਪੜ੍ਹਦੇ ਹੋ, ਮੈਂ ਪਹਿਲਾਂ ਬੇਨਤੀ ਕੀਤੀ, ਇਹ ਮੈਟਰ ਨਹੀਂ ਕਰਦਾ। ਗੁਰਬਾਣੀ ਦਾ ਰੂਪ ਕਿੰਨਾ ਕੁ ਹੋਇਓ, ਗੁਰਬਾਣੀ ਦੀ ਸੋਚ ਅਸੀਂ ਕਿੰਨੀ ਕੁ ਲਈ ਆ, ਇਹ ਮੈਟਰ ਕਰਦਾ।
ਹੂੰ
ਪਰ ਜੇ ਉਹਨੂੰ ਤੁਸੀਂ ਵੇਖੋ, ਮੈਂ ਕਹਿੰਦਾ ਨਾਂ ਦਿੱਤਾ ਗਿਆ Chupehra ਕੱਟਣਾ, ਇਹ ਸ਼ਬਦ ਦੇ ਨਾਲ ਕਿਤੇ ਨਾ ਕਿਤੇ ਮੈਂ ਵੀ ਐਗਰੀ ਨਹੀਂ।
ਹੂੰ
ਮੈਂ ਬੜੀ ਵਾਰੀ ਸਟੇਜਾਂ ਤੇ ਬੇਨਤੀ ਕੀਤੀ, Chupehra ਕੱਟਣਾ ਕੱਟਣਾ ਹੁੰਦਾ ਵਾ ਬੱਧਾ ਹੈ, ਉਹ ਗੁਰਬਾਣੀ ਦਾ ਇੱਕ ਸ਼ਬਦ ਹੈ ਨਾ, ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ।
ਹੂੰ ਹੂੰ ਹੂੰ
ਫਿਰ ਇੱਕ ਮੈਂ ਹੋਰ ਬੇਨਤੀ ਕਰਦਾ, ਮੈਂ ਕਿਸੇ ਦੀ ਬਰਖਲਾਫੀ ਨਹੀਂ ਕਰਦਾ, ਪਰ ਜਿਹੜਾ ਕੋਈ ਗੁਰਮਤ ਦੇ ਗਲਤ ਬੋਲਦਾ ਨਾ, ਸਾਡਾ ਪ੍ਰਚਾਰਕ ਹੋਣ ਦੇ ਨਾਤੇ ਉੱਥੇ ਫਰਜ਼ ਬਣਦਾ, ਇਹ ਜੇ ਪ੍ਰਚਾਰਕ ਹੋਣ ਦੇ ਨਾਤੇ।
ਹੂੰ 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 ਥੋੜਾ ਜਿਹਾ ਇਤਿਹਾਸ ਤੋਂ ਆਪਾਂ ਸੇਧ ਇੱਕ ਲੈ ਲਈਏ ਵੀ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਵੇਖਿਆ ਸੀ ਵੀ ਸਖੀ ਸਰਵਰੀਆਂ ਦਾ ਜ਼ੋਰ ਪੈ ਗਿਆ ਤਰਨਤਾਰਨ ਵਾਲੇ ਇਲਾਕੇ 'ਚ, ਉਹਨਾਂ ਨੇ ਸ਼੍ਰੀ ਤਰਨਤਾਰਨ ਸਾਹਿਬ ਆਪਣਾ ਵਸਾ ਦਿੱਤਾ ਵੀ ਸਖੀ ਸਰਵਰੀਆਂ ਨੂੰ ਦਬਾਉਣ ਵਾਸਤੇ ਵੀ ਇਹ ਥੋੜਾ ਦੱਬੇ ਜਾਣ ਤੇ ਸਾਡੇ ਸਿੱਖ ਇੱਥੇ ਆਉਣ, ਵੀ ਸਾਡਾ ਵੀ ਇਕੱਠ ਹੋਵੇ।
ਹਾਂਜੀ, ਹਾਂਜੀ, ਹੂੰ ਹਾਂਜੀ, ਹੂੰ
ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਐਤਵਾਰ ਦੇ ਦਿਨ ਹੋਰ ਬਹੁਤ ਸਾਰੇ ਤੀਰਥ ਸਥਾਨਾਂ ਤੇ ਜਿਵੇਂ ਕਹਿ ਲਈਏ ਜਾਂ ਈਸਾਈ 'ਚ ਕਹਿ ਲਓ ਜਾਂ ਮੰਦਰਾਂ 'ਚ ਕਹਿ ਲਓ, ਹਨਾ, ਵੱਖ-ਵੱਖ ਥਾਵਾਂ ਤੇ ਇਕੱਠ ਹੁੰਦੇ ਨੇ। ਲੱਗਦਾ ਨਹੀਂ ਵੀ ਇਹ ਇੱਕ ਇਕੱਠ ਕਰਨ ਦਾ ਤਰੀਕਾ ਵਧੀਆ ਸੀਗਾ ਚੁਪਹਿਰੇ ਦੇ ਨਾਂ ਤੇ ਵੀ ਚਲੋ ਸੰਗਤ ਜਿਹੜੀ ਆ ਜਿਹੜੀ ਉਧਰ ਉਧਰ ਜਾਂਦੀ ਦੂਜੇ ਧਰਮਾਂ ਵਾਲੇ ਜਾਂਦੀ ਜੇ ਧਰਮ ਪਰਿਵਰਤਨ ਵਾਲੇ ਪਾਸੇ, ਉਹ ਇੱਥੇ ਇਕੱਠੇ ਹੋਣਗੇ, ਕੋਈ ਗੁਰਮਤਿ ਦੀ ਗੱਲ ਸਿੱਖ ਕੇ ਜਾਣਗੇ।
ਬੜੀ ਵਧੀਆ ਗੱਲ।
ਇਹ ਵਧੀਆ ਨਹੀਂ ਤਰੀਕਾ ਸਰ?
ਮੈਂ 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 ਵੇਖੋ, ਮੈਂ ਪਹਿਲੋਂ ਬੇਨਤੀ ਕੀਤੀ, ਗੁਰਬਾਣੀ ਪੜ੍ਹਨੀ, ਗੁਰੂ ਦੇ ਚਰਨਾਂ 'ਚ ਜਾਣਾ, ਜੁੜਨਾ, ਉਹ ਉਹ ਮੈਂ ਤੁਹਾਨੂੰ ਪਹਿਲੋਂ ਬੇਨਤੀ ਕੀਤੀ ਆ ਵੀ ਚਾਰ ਪਹਿਰ ਨਹੀਂ, ਭਾਵੇਂ ਤੁਸੀਂ ਅੱਠ ਪਹਿਰ ਬਾਣੀ ਪੜ੍ਹੋ, ਜਿੰਨੀ ਮਰਜ਼ੀ ਤੁਸੀਂ ਗੁਰਬਾਣੀ ਪੜ੍ਹੀ ਜਾਓ, ਪਰ ਤੁਸੀਂ ਉਹਨੂੰ ਨਾਂ ਕੀ ਦੇ ਰਹੇ ਹੋ, ਮੈਟਰ ਇਹ ਕਰਦਾ ਵੀਰ ਜੀ।
ਹੂੰ ਹੂੰ ਜੀ ਜੀ ਹੂੰ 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 ਬਿਲਕੁਲ।
ਕਿਸੇ ਚੀਜ਼ ਦੇ ਵਿੱਚ ਬੰਨੋ ਤਾਂ ਨਾ ਨਾ ਤੁਸੀਂ।
ਹੂੰ
ਬਾਕੀ ਦੂਜੀ ਗੱਲ, ਅਸੀਂ ਗੁਰਬਾਣੀ ਸਮਝਾਂਗੇ ਕਦੋਂ?
ਜੀ।
ਸਤਿਗੁਰੂ ਦੀ ਬਾਣੀ ਕਹਿੰਦੀ ਆ, ਤੁਸੀਂ ਗੱਲ ਕੀਤੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ, ਉਹਨਾਂ ਨੇ ਆਖਿਆ ਵੀ ਇਹ ਹਾਵੀ ਹੋ ਰਿਹਾ, ਇਹਨਾਂ ਨੂੰ ਦਬਾ ਕੇ ਆਪਣਾ ਧਰਮ ਗਾਂਹ ਕੀਤਾ ਜਾਵੇ।
ਹਾਂ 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 ਬਿਲਕੁਲ।
ਗੱਲ ਇਹ ਨਹੀਂ ਗੀ, ਮੈਂ ਤੁਹਾਨੂੰ ਬੇਨਤੀ ਕਰਦਾ, ਗੱਲ ਇਸ ਤਰ੍ਹਾਂ ਨਹੀਂ ਗੀ।
ਹਾਂ ਹੂੰ
ਗੱਲ ਇਹ ਆ ਵੀ ਸਖੀ ਸਰਵਰ ਮਤ ਸਾਡੇ 'ਚ ਆਈ ਕਿੱਥੋਂ ਆ?
ਹੂੰ
ਅੱਜ ਕੋਈ ਮੁਸਲਮਾਨ ਤੁਹਾਨੂੰ ਇੱਥੇ ਕਬਰ ਤੇ ਮੱਥਾ ਟੇਕਦਾ ਮਿਲੂ? ਨਹੀਂ ਮਿਲੂਗਾ। ਸਿੱਖ ਕਿਉਂ ਟੇਕਦਾ ਵਾ?
ਹੂੰ ਹੂੰ
ਉਹਨਾਂ ਲੋਕਾਂ ਨੇ ਸਾਡੀ ਦੁੱਖ ਦੀ ਨਬਜ਼ ਪਕੜ ਕੇ ਸਾਡੇ ਲੋਕਾਂ ਦਾ ਰੁਝਾਨ ਹੋਇਆ ਸਖੀ ਸਰਵਰੀਆਂ ਵਾਲੇ ਪਾਸੇ, ਉਹਨਾਂ ਨੇ ਆਪਣੇ ਪ੍ਰਚਾਰਕ ਛੱਡਤੇ।
ਹੂੰ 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 ਹੂੰ
ਸਰਹੰਦ ਜਾਂਦੇ ਹੋ ਤੁਸੀਂ, ਉੱਥੇ ਇੱਕ ਨਾ ਮਕਬਰਾ ਬਣਿਆ ਵਾ ਸ਼ੇਖ ਅਹਿਮਦ ਸਰਹੰਦੀ ਦਾ, ਉਹਦੇ ਪੰਜ ਚੇਲੇ ਸੀ, ਪੀਰ ਮਚਾਕੀ, ਪੀਰ ਬਲਾਕੀ, ਪੀਰ ਨਿਆਮਤੁੱਲਾ, ਸ਼ੇਖ ਫਰੀਦ ਬੁਖਾਰੀ, ਮੁਰਤਜ਼ਾ ਖਾਨ, ਇਹ ਇਹ ਸ਼ੇਖ ਫਤਾ, ਇਹ ਉਹ ਪ੍ਰਚਾਰਕ ਸੀਗੇ, ਉਹ ਕਰਦੇ ਸੀ।
ਹੂੰ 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 ਹੂੰ
ਹੁਣ ਸਭ ਤੁਸੀਂ ਆਹ ਗੱਲ ਕੀਤੀ ਸਖੀ ਸਰਵਰੀਆਂ ਦੀ, ਆ ਕਈ ਕਹਿ ਦੇਣਗੇ ਜੀ ਗੁਰੂ ਅਰਜਨ ਦੇਵ ਮਹਾਰਾਜ ਨੇ ਵਰ ਦਿੱਤਾ ਸੀ ਸ਼ੇਖ ਫਤਿਹ ਨੂੰ, ਉਹ ਰੁੱਸ ਗਿਆ ਅਖੀਰ ਤੋਂ, ਮਹਾਰਾਜ ਨੇ ਆਖਿਆ ਵੀ ਤੇਰੇ ਕੁੱਤੇ, ਇਹ ਇਹ ਵਾਰਿਆ ਕਿ ਸਰਾਪ ਆ?
ਹੂੰ ਤਾਂ ਤੇਰੀ ਖੀਰ ਪੁੱਤਰ ਨਾ ਆਊਗੀ। ਜੀ
ਪਹਿਲੀ ਗੱਲ ਮੈਂ ਸਟੇਜਾਂ ਤੇ ਨਿਧੜਕ ਹੋ ਕੇ ਕਈ ਵਾਰੀ ਕਿਹਾ, ਮੈਨੂੰ ਗੁਰੂ ਅਰਜਨ ਸਾਹਿਬ ਦੀ ਜ਼ਿੰਦਗੀ 'ਚ ਉਹ ਪਾਤਰ ਦਿਖਾ ਦਿਓ ਸ਼ੇਖ ਫਤਿਹ, ਵੀ ਇੱਕ ਦਿਨ ਵੀ ਮਹਾਰਾਜ ਨਾਲ ਮਿਲਾਪ ਹੋਇਆ ਹੋਵੇ, ਇੱਕ ਦਿਨ ਵੀ।
ਜੀ। ਹੂੰ ਹੂੰ
ਜੇ ਮਹਾਰਾਜ ਦੇ ਡੰਗਰ ਕਿਸੇ ਨੇ ਸਾਂਭੇ, ਉਹ ਬੀੜ ਬਾਬਾ ਬੁੱਢਾ ਸਾਹਿਬ, ਬਾਬਾ ਬੁੱਢਾ ਸਾਹਿਬ ਨੇ ਸਾਂਭੇ ਆ, ਨਾ ਕਿ ਸ਼ੇਖ ਫਤਿਹ ਨੇ। ਇਹ ਕਹਾਣੀਆਂ ਵਾੜੀਆਂ।
ਚਲੋ ਇਹ ਵਿਸ਼ੇ ਤੋਂ, ਹਾਂ, ਵਿਸ਼ੇ ਤੋਂ ਬਾਹਰ ਚਲੇਗੀ ਆਪਣੀ ਗੱਲ, ਵੀ ਮੈਂ ਇਹ ਗੱਲ ਕਹਿ ਰਿਹਾ ਸੀ ਕਿ Chupehra ਹੋ ਸਕਦਾ ਵਾ ਵੀ ਦੂਜਿਆਂ ਨੂੰ ਠੱਲ ਪਾਉਣ ਵਾਸਤੇ ਉਹਦੇ ਬਰਾਬਰ ਦੀ ਆਪਣੀ ਲੀਕ ਵੱਡੀ ਕਰ ਦਿੱਤੀ ਜਾਵੇ।
ਹਾਂਜੀ, ਮੈਂ ਮੈਂ ਉੱਥੇ ਹੀ ਆ ਰਿਹਾ ਸੀ, ਮੈਂ ਤੁਹਾਡੀ ਗੱਲ ਤੇ ਆ ਰਿਹਾ ਸੀ, ਉਹ ਗੱਲ ਦਾ ਜਵਾਬ ਦੇ ਕੇ।
ਹਾਂ ਹਾਂ ਹਾਂ
ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ, ਮਹਾ ਦਿਵਸ ਮੂਰਤ ਭਲੇ ਜਾ ਕਉ ਨਦਰ ਕਰੇ।
ਜੀ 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 ਜੀ
ਠੀਕ ਹੈ ਜੀ। ਮਹਾਰਾਜ ਕਹਿੰਦੇ ਵੀ ਉਹ ਘੜੀ, ਉਹ ਪਹਿਰ, ਉਹ ਦਿਨ, ਉਹ ਰਾਤ ਤੇਰੀ ਸੁਹਾਵਣੀ ਆ, ਜਿਹੜੇ ਪਹਿਰ ਦੇ ਵਿੱਚ, ਜਿਹੜੀ ਘੜੀ ਵਿੱਚ ਤੂੰ ਰੱਬ ਦਾ ਸਿਮਰਨ ਕਰਦਾ।
ਹੂੰ ਬਿਲਕੁਲ।
ਮਹਾਰਾਜ ਨੇ ਇਹ ਬਚਨ ਕਿਹਾ ਵਾ ਵੀ ਉਹ ਤੂੰ ਵਿਸ਼ੇਸ਼ ਚੀਜ਼ ਨਾਲ ਨਹੀਂ ਗਾ ਜੁੜਨਾ ਵੀ ਅੱਜ ਐਤਵਾਰ ਆ, ਮੈਂ Chupehra ਕੱਟਣ ਵਾਸਤੇ ਜਾਣਾ।
ਹੂੰ
ਗੁਰਬਾਣੀ ਤੁਸੀਂ ਘਰੇ ਵੀ ਪੜ੍ਹ। ਹੁਣ ਮੈਂ ਇੱਕ ਬੇਨਤੀ ਕਰਦਾ, ਚਲੋ ਮੈਂ ਜਾਣਾ, ਜੇ ਗੁਰੂ ਘਰ ਆਪਾਂ ਨੂੰ ਜਾਣਾ ਚਾਹੀਦਾ, ਸ਼ਹੀਦਾਂ ਸਾਹਿਬ ਜਾਈਏ, ਭਿੱਜ ਕੇ ਬਾਣੀ ਪੜ੍ਹੀਏ।
ਜੀ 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 ਜੀ
ਮੇਰਾ ਮਾਂ ਪਿਓ ਇੱਥੇ ਬਜ਼ੁਰਗ ਬੈਠਾ, ਘਰ ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ, ਉਹ ਮੇਰੇ ਤੇ ਨਿਰਭਰ ਆ, ਤੁਰਿਆ ਜਾਂਦਾ ਨਹੀਂ।
ਹਾਂ ਹੂੰ ਹੂੰ
ਮੈਂ ਚਲੇ ਗਿਆ Chupehra ਉੱਥੇ ਕੱਟਣ, ਉੱਥੇ ਪਾਬੰਦੀ ਆ ਵੀ ਚਾਰ ਪਹਿਰ ਤੋਂ ਨਹੀਂ ਰਹਿਣਾ ਵਾ Chupehra.
ਹੂੰ ਜੀ ਜੀ
ਜੇ ਪਿੱਛੋਂ ਉਹਨਾਂ ਨੂੰ ਕੋਈ ਜਲ ਪਾਣੀ, ਕੋਈ ਪਾਣੀ ਪਿਆਉਣ ਵਾਲਾ ਮੇਰੀ ਮਾਂ ਨੂੰ ਹੈ ਨਹੀਂ, ਪਾਣੀ ਪਾਣੀ ਕਰਦੀ ਉਹ ਦੁਨੀਆ ਤੋਂ ਤੁਰ ਗਈ ਆ।
ਹਾਂ ਹੂੰ
ਬਾਬਾ ਦੀਪ ਸਿੰਘ ਮੈਨੂੰ ਬਖਸ਼ੋ,
ਹਾਂ, ਇੱਥੇ ਮੁਸ਼ਕਲ ਹੈ।
ਬਖਸ਼ੋ ਮੈਨੂੰ। ਮੈਂ ਮੈਂ ਫੇਰ ਬੇਨਤੀ ਕਰਦਾ ਹੱਥ ਜੋੜ ਕੇ, ਮੀਡੀਏ 'ਚ ਗੱਲਾਂ ਜਾਣੀਆਂ ਵਾ, ਜਾਂ ਬਾਣੀ ਪੜ੍ਹੋ, ਬਾਬੇ ਦੀਪ ਸਿੰਘ ਦੇ ਚਰਨਾਂ 'ਚ ਬਹਿ ਕੇ ਪੜ੍ਹੋ, ਗੁਰੂ ਰਾਮਦਾਸ ਦੇ ਘਰ 'ਚ ਬਹਿ ਕੇ ਪੜ੍ਹੋ।
ਜੀ ਜੀ ਹਾਂ ਹੂੰ ਹੂੰ
ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਡੇ ਮਾਧਿਅਮ ਜ਼ਰੀਏ, ਅਸੀਂ ਗੁਰਬਾਣੀ ਤੋਂ ਸੇਧ ਲੈ ਕੇ ਚੱਲੀਏ।
ਹੂੰ
ਜੇ ਭਾਈ ਸਾਹਿਬ ਗੁਰਬਾਣੀ ਤੋਂ ਸੇਧ ਲਈਏ, ਆਪਾਂ ਕਹਿੰਦੇ ਪੰਜਾਬ ਵਸਦਾ ਗੁਰਾਂ ਤੇ ਨਾਂ, ਗੁਰਾਂ ਦੇ ਨਾਂ, ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਨਾ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਗੁਰਬਾਣੀ ਦਾ ਪ੍ਰਵਾਹ ਬੜਾ ਪੰਜਾਬ ਵਿੱਚ।
ਹੂੰ ਹੂੰ ਬਿਲਕੁਲ। ਹੂੰ
ਇੱਕ ਪਿੰਡ 'ਚ ਚਾਰ ਚਾਰ ਗੁਰਦੁਆਰੇ, ਚੌਵਾਂ ਗੁਰਦੁਆਰਿਆਂ 'ਚ ਅੰਮ੍ਰਿਤ ਵੇਲੇ ਨਿਤਨੇਮ, ਸ਼ਾਮਾਂ ਨੂੰ ਨਿਤਨੇਮ, ਗੁਰਬਾਣੀ।
ਹੂੰ ਹੂੰ
ਸ਼ਹੀਦਾਂ ਸਾਹਿਬ ਚਲੇ ਜੋ ਐਤਵਾਰ ਦੇ ਐਤਵਾਰ, ਬਾਬਾ ਜੀ ਤਿਲ ਮਾਰਿਆ ਪੁੰਜੇ ਨਹੀਂ ਡਿੱਗਦਾ।
ਹੂੰ
ਸ਼ਨੀਵਾਰ ਸੰਗਤ ਆਉਣੀ ਸ਼ੁਰੂ ਹੋ ਜਾਂਦੀ, ਰਾਤ ਨੂੰ ਦਸ ਵਜੇ ਲੜਕੀ ਸੜਕ ਤੇ ਛੱਡ ਦੋ, ਉਹਦੀ ਇੱਜ਼ਤ ਤੁਸੀਂ ਅਗਲੇ ਦਿਨ ਸੇਫ ਨਹੀਂ ਵੇਖੋਗੇ।
ਹੂੰ ਹੂੰ ਸੇਫ ਨਹੀਂ ਹੈਗੀ।
ਕਿੱਥੇ ਗਏ ਅਸੀਂ ਬਾਣੀ ਪੜ੍ਹਨ ਵਾਲੇ?
ਵਿਚਾਰ ਨਹੀਂ ਤੇ ਆਪਾਂ ਗੁਰਬਾਣੀ ਸੀ ਪਰ ਜੀ ਜੀ ਜੀ
ਵਿਚਾਰ ਨਹੀਂ, ਮੈਂ ਵਿਚਾਰਨ ਦੀ ਗੱਲ ਕਰ ਰਿਹਾ, ਮੈਂ ਬਾਰ-ਬਾਰ ਇਹੋ ਗੱਲ ਕਰ ਰਿਹਾ ਯਾਰ, ਇੱਕ ਚੀਜ਼ 'ਚ ਬੱਝੋ ਨਾ।
ਹਾਂ, ਉੱਥੇ ਦੁਬਿਧਾ ਪਾਈ ਜਾ ਰਹੀ ਹੈ ਵੀ ਅਸੀਂ ਘਰ ਕਿੱਦਾਂ ਬਣਾਉਣਾ। ਤੁਸੀਂ ਸੁਣੀ ਹੋਏਗੀ ਵੀਡੀਓ, ਉਹ ਉਹਦਾ ਉਹਦਾ ਵੀ ਥੋੜਾ ਜ਼ਿਕਰ ਹੋਣਾ ਚਾਹੀਦਾ।
ਦੁਬਦਾ।
ਜਿੱਦਾਂ ਉਹਨਾਂ ਨੇ ਕਿਹਾ ਵੀ ਜੇ ਘਰ ਤੁਹਾਡੀਆਂ ਨੀਹਾਂ ਵਿੱਚੋਂ ਖੁਸ਼ਬੂ ਆਉਣੀ ਚਾਹੀਦੀ ਹੈ ਜੀ।
ਅੱਛਾ ਅੱਛਾ, ਉਹ ਜੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜਿਹੜਾ ਕਹਿ ਰਿਹਾ ਜੀ, ਉਹ ਮੈਂ ਵੀਡੀਓ ਸੁਣੀ ਸੀਗੀ ਉਹਨਾਂ ਦੀ, ਮੰਮੀ ਤੁਸੀਂ ਵੀ ਸੁਣੀ ਹੋਣੀ ਆ, ਵੀ ਉਹ ਕੋਈ ਪੁੱਛਦਾ ਵੀ ਬਾਬਾ ਜੀ ਭਾਈ ਸਾਹਿਬ ਜੀ ਕਿਰਪਾ ਕਰੋ ਵੀ ਮੈਂ ਨਵਾਂ ਨਵਾਂ ਘਰ ਬਣਾਉਣਾ ਤੇ ਇਹਦੀਆਂ ਇਹਦੀਆਂ ਵੀ ਕੰਧਾਂ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਹੈ।
ਜੀ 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 ਆਹੋ, ਕਿੰਨਾ ਕੁ ਜਾਇਜ਼ ਹੈ? ਵਾਹਿਗੁਰੂ ਦੀ ਖੁਸ਼ਬੂ ਆਵੇ।
ਉਹ ਕਹਿੰਦੇ ਫਿਰ ਮੈਂ ਆਖਿਆ ਵੀ ਬਜਰੀ ਦਾ ਇੱਕ ਇੱਕ ਦਾਣਾ ਫੜ ਕੇ ਬੋਲੀ ਜਾ ਵਾਹਿਗੁਰੂ ਵਾਹਿਗੁਰੂ, ਇੱਟਾਂ ਦੇ ਚੱਕਿਆਂ ਤੇ ਬਹਿ ਕੇ ਸੁਖਮਨੀ ਸਾਹਿਬ ਦੇ ਜਾਪ ਕਰ, ਸੀਮੈਂਟ ਦੀ ਬੋਰੀ ਇੱਕ ਇੱਕ ਤੇ ਜਪਜੀ ਸਾਹਿਬ ਦਾ ਜਾਪ ਕਰੀ ਜਾ, ਤੇਰੇ ਘਰ ਦੇ ਵਿੱਚੋਂ ਵਾਹਿਗੁਰੂ ਵਾਹਿਗੁਰੂ।
ਹਾਂ ਹੂੰ ਜੀ
ਗੁਰਮਤਿ ਸਾਨੂੰ ਇਹ ਸਮਝਾਉਂਦੀ।
ਜੀ
ਗੁਰਮਤਿ ਸਾਨੂੰ ਇਹ ਨਹੀਂ ਗੀ ਸਮਝਾਉਂਦੀ।
ਹੂੰ।
ਇਹ ਗੁਰਬਾਣੀ ਇੱਟਾਂ ਨੂੰ ਸੁਣਾਉਣ ਵਾਸਤੇ ਥੋੜ੍ਹੀ ਆ, ਇਹ ਗੁਰਬਾਣੀ ਬਜਰੀ ਨੂੰ ਸੁਣਾਉਣ ਵਾਸਤੇ ਨਹੀਂ ਗੀ, ਇਹ ਗੁਰਬਾਣੀ ਸੀਮੈਂਟ ਨੂੰ ਸੁਣਾਉਣ ਵਾਸਤੇ ਨਹੀਂ ਗੀ।
ਹੂੰ। ਹੂੰ। ਹੂੰ ਹੂੰ
ਇਹ ਗੁਰਬਾਣੀ ਬੰਦੇ ਨੇ ਆਪ ਪੜ੍ਹਨੀ ਸੀ, ਸਮਝਣੀ ਸੀ, ਨਹੀਂ ਪੜ੍ਹ ਸਕਦਾ ਸੁਣਨੀ ਸੀ, ਸੁਣ ਕੇ ਉਹਦਾ ਤੱਤ ਭਾਵ ਆਪਣੀ ਜ਼ਿੰਦਗੀ ਦੇ ਵਿੱਚ ਹੰਡਾਉਣਾ ਸੀਗਾ।
ਹੂੰ। ਜੀ।
ਇਹ ਇਹ ਨਾ ਇਹ ਆ, ਮੈਨੂੰ ਮਾਫ ਕਰਿਓ ਜੀ, ਕਿਤੇ ਨਾ ਕਿਤੇ ਐਵੇਂ ਲੱਗਦਾ ਵੀ ਸਾਨੂੰ ਬਹੁਤਾ ਖਤਰਾ ਇਹੋ ਜਿਹੇ ਬੰਦਿਆਂ ਤੋਂ ਤਾਂ ਨਹੀਂ ਕਿਤੇ ਹੋ ਗਿਆ ਵੀ ਜਿਹੜੇ ਗੁਰਮਤਿ ਤੋਂ ਦੂਰ ਖੜ ਕੇ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਡੈ, ਫਿਰ ਅਗਲੇ ਬੰਨੇ ਬੈਠੇ ਜਕਾਰੇ ਛੱਡੀ ਜਾਂਦੇ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਹੂੰ। ਹੂੰ। ਪਰ ਉਹ ਤੇ ਕਹਿੰਦੇ ਜਿਹੜੇ ਵਿਰੋਧ ਕਰਨ ਵਾਲੇ ਉਹ ਗੁਰਬਾਣੀ ਤੋਂ ਦੂਰ ਕਰ ਰਹੇ।
ਚਲੋ ਅਸੀਂ ਦੂਰ ਨਹੀਂ ਦੂਰ ਨਹੀਂ ਕਰਦੇ, ਚਲੋ ਇਹ ਤੇ ਵੇਖੋ ਆਪੋ ਆਪਣਾ ਵੀਰ ਜੀ ਨਜ਼ਰੀਆ ਵਾ। ਗੁਰਮਤਿ ਦੀ ਗੱਲ ਆਪਾਂ ਨਾ ਕਰੀਏ ਤੇ ਆਪਾਂ ਗੁਰਬਾਣੀ ਤੋਂ ਦੂਰ ਥੋੜ੍ਹੀ ਕਰ ਰਹੇ।
ਜੀ।
ਮੈਂ ਤੇ ਬਾਰ-ਬਾਰ ਤੁਹਾਡੇ ਚੈਨਲ ਤੇ ਵੀਹ ਵਾਰੀ ਕਹਿ ਤਾ ਗੁਰਬਾਣੀ ਰੱਜ ਕੇ ਪੜ੍ਹੋ,
ਇੱਕ ਅਖੀਰ ਵਿੱਚ ਇੱਕ ਰੂਪ ਰੇਖਾ ਕੀ ਹੋਣੀ ਚਾਹੀਦੀ ਹੈ ਇਹ ਚੀਜ਼
ਗੁਰਬਾਣੀ ਪੜ੍ਹਨ ਦੀ।
ਜੇ ਜੇ ਆਪਾਂ Chupehra ਹੀ ਮੰਨ ਕੇ ਚੱਲਣਾ, ਇਹਦੀ ਰੂਪ ਰੇਖਾ ਹੋਣੀ ਕੀ ਚਾਹੀਦੀ ਹੈ?
ਵੇਖੋ ਚਲੋ ਵਿਸ਼ੇਸ਼ ਨਾਂ ਨਾ ਦਿੱਤਾ ਜਾਂਦਾ ਵੀ ਆਪਾਂ ਆ ਕੱਟਣਾ ਵਾ, ਕੱਟੀ ਚੀਜ਼ ਉਹ ਹੋ ਜਾਂਦੀ ਆ, ਬੱਧਾ ਚੱਟੀ ਜੋ ਭਰੇ ਨਾ ਗੁਣਾ ਕੱਟੀ ਜਾਂਦੀ ਹੈ ਨਾ।
ਹਾਂ। ਹਾਂ। ਹਾਂ, ਜਿਹਨੂੰ ਜ਼ਬਰਦਸਤੀ ਕਹਿ ਦਈਏ।
ਰੂਪ ਰੇਖਾ ਚਲੋ ਹਾਂ ਇਹ ਨਹੀਂ ਰੂਪ ਰੇਖਾ, ਰੂਪ ਰੇਖਾ ਇਸ ਤਰ੍ਹਾਂ ਵੀ ਚਲੋ ਗੁਰਬਾਣੀ ਦਾ ਪ੍ਰਵਾਹ ਉੱਥੇ ਨਿਰੰਤਰ ਵੈਸੇ ਵੀ ਤੇ ਚੱਲਦਾ ਰਹਿੰਦਾ, ਚੱਲਦਾ ਰਹਿੰਦਾ ਨਾ ਉੱਥੇ ਜੀ, ਹੈ ਨਾ।
ਬਿਲਕੁਲ। ਜੀ ਜੀ ਜੀ।
ਸੰਗਤ ਤੇ ਬਹੁਤ ਜਾਂਦੀ ਉੱਥੇ, ਉਸ ਤਰ੍ਹਾਂ ਵੀ ਜਾਂਦੀ ਆ, ਪਰ ਰੂਪ ਰੇਖਾ ਇਹ ਦੇ ਕੇ ਫਿਰ ਹੋਰ ਵੀ ਗੱਲ ਉਹ ਭਾਈ ਸਾਹਿਬ ਜੀ ਇੱਕ ਕਹਿੰਦੇ, ਭਾਈ ਸਾਹਿਬ ਉਹ ਕਹਿੰਦੇ ਵੀ ਜਿਹਦੇ ਕੋਲ ਇੱਥੇ ਨਹੀਂ ਆਇਆ ਜਾਂਦਾ, ਘਰੇ ਇੱਕ ਸੁੱਚੀ ਚਾਦਰ ਵਿਛਾ ਲਓ, ਉਹਦੇ ਤੇ ਬਾਬਾ ਦੀਪ ਸਿੰਘ ਦਾ ਸਰੂਪ ਰੱਖ ਲਓ, ਕੜਾਹ ਪ੍ਰਸ਼ਾਦ ਦੀ ਦੇਗ ਕਰ ਲਓ।
ਹਾਂ। ਜੀ ਜੀ। ਜੀ ਜੀ ਜੀ। ਹੂੰ। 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 ਹੂੰ।
ਗੁਰਬਾਣੀ ਕਹਿੰਦੀ ਸੁੱਚਾ ਹੈ ਹੀ ਕੁਝ ਨਹੀਂ।
ਹੂੰ।
ਅਸੀਂ ਕਹਿੰਦੇ ਸੁੱਚੀ ਫਲਾਨੀ ਚੀਜ਼ ਰੱਖ ਲਓ, ਗੁਰਬਾਣੀ ਪੜ੍ਹੋ, ਮਾਤਾ ਵੀ ਝੂਠੀ ਪਿਤਾ ਵੀ ਝੂਠਾ, ਝੂਠੇ ਬੈਸ ਪਕਾਏ।
ਹੂੰ।
ਜੇ ਆਪਾਂ ਝੂਠੇ ਦੀ ਗੱਲ ਕਰੀਏ ਸੁੱਚੇ ਦੀ, ਤੇ ਮਹਾਰਾਜ ਨੇ ਤੇ ਇਹ ਵੀ ਗੱਲ ਕਹੀ ਆ, ਕਹੋ ਪੰਡਤ ਸੂਚਾ ਕਵਨ ਥਾਉ, ਕਹਾਂ ਬੈਠ ਹੋ ਭੋਜਨ ਖਾਉ।
ਜੀ ਜੀ ਜੀ। ਹੂੰ। ਜੀ, ਇਹ ਇਹ ਚੀਜ਼ਾਂ ਤਾਂ ਚਲੋ ਠੀਕ ਆ। ਹੁਣ ਜਿਸ ਤਰ੍ਹਾਂ ਉਹਨਾਂ ਨੇ ਫੋਟੋ ਰੱਖਣ ਦੀ ਗੱਲ ਕੀਤੀ, ਮੈਂ ਤੁਹਾਡੇ ਹੀ ਕਈ ਵਾਰੀ ਸਟੇਜ ਤੇ ਤੁਹਾਡੇ ਮੂੰਹੋਂ ਵੀ ਸੁਣਿਆ ਕਈ ਵਾਰੀ ਵੀ ਮੂਰਤੀ ਪੂਜਾ ਸਾਡੇ 'ਚ ਹੈ ਨਹੀਂ ਪਈ ਸਿੱਖੋ।
ਮੂਰਤੀ ਪੂਜਾ ਸਾਡੇ 'ਚ ਹੈ ਨਹੀਂ।
ਹਾਂ।
ਮੈਂ ਇਹ ਵੀ ਗੱਲ ਕਹੀ ਆ, ਦੂਜੀ ਮੈਂ ਗੱਲ ਇਹ ਵੀ ਕਹੀ ਆ, ਜੇ ਤੁਹਾਡੇ ਘਰ ਦੇ ਵਿੱਚ ਵੈਸੇ ਫੋਟੋ ਲੱਗੀ ਆ ਨਾ, ਇੱਕ ਸਮਝਾਉਣ ਦਾ ਨਜ਼ਰੀਆ ਵੇਖੋ, ਸਿਆਣਾ ਟੀਚਰ ਬਲੈਕ ਬੋਰਡ ਤੇ ਸਮਝਾਉਂਦਾ ਸਮਝਾਉਂਦਾ ਜਿਹੜਾ ਕੋਈ ਐਮ ਬੀ ਬੀ ਐਸ ਕਰ ਰਿਹਾ ਨਾ, ਉਹਨੂੰ ਉਹਦਾ ਜਿਹੜਾ ਟੀਚਰ ਆ ਨਾ, ਉਹ ਪਹਿਲਾਂ ਬੰਦੇ ਦਾ ਬਾਡੀ ਪਾਰਟ ਵਾਹ ਕੇ ਦਿਖਾਊਗਾ ਵੀ ਬੇਟਾ ਆਹ ਨਾੜ ਫਲਾਨੀ ਥਾਂ ਨੂੰ ਜਾਂਦੀ ਆ, ਆਹ ਇਹਦਾ ਹਾਰਟ ਆ, ਠੀਕ ਹੈ ਜੀ, ਆਹ ਫੇਫੜੇ ਆ।
ਜੀ। ਹਾਂ ਜੀ ਜੀ। ਬਿਲਕੁਲ। ਜੀ। ਜੀ ਜੀ। ਹਾਂ। ਬਿਲਕੁਲ। ਹਾਂ। ਜੀ।
ਸਮਝਾਉਣ ਦਾ ਨਹੀਂ। ਤੁਹਾਡੇ ਘਰ ਦੇ ਵਿੱਚ ਵੈਸੇ ਤਸਵੀਰ ਲੱਗੀ ਉਹਨਾਂ ਗੁਰੂ ਅਰਜਨ ਸਾਹਿਬ ਦੀ, ਤੁਹਾਡਾ ਬੱਚਾ ਪੁੱਛੂਗਾ, ਮਾਂ ਦੱਸੂਗੀ ਪੁੱਤਰੇ ਗੁਰੂ ਅਰਜਨ ਦੇਵ ਮਹਾਰਾਜ ਆ।
ਹਾਂ। ਹਾਂ।
ਬੱਚਾ ਪੁੱਛੂਗਾ ਮਾਂ ਥੱਲੇ ਅੱਗ ਕਿਉਂ ਮੱਚਦੀ ਆ, ਤੇ ਮਾਂ ਦੱਸੂਗੀ ਪੁੱਤਰ ਇਹਨੂੰ ਸਮੇਂ ਦੇ ਹਾਕਮ ਜਹਾਂਗੀਰ ਨੇ ਗੁਰੂ ਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਚੰਦੂ ਦੀਵਾਨ ਨੇ ਤੱਤੀ ਤਵੀ ਤੇ ਬਿਠਾਉਣ ਦੀ ਸਜ਼ਾ ਸੁਣਾਈ।
ਹੂੰ। ਜ਼ੁਲਮ ਜ਼ੁਲਮ ਕੀਤਾ ਸੀ। ਜੀ।
ਉਹ ਤੇ ਇੱਕ ਸਾਡਾ ਸਮਝਣ ਦਾ ਨਜ਼ਰੀਆ।
ਜੀ।
ਪਰ ਜੇ ਅਸੀਂ ਸਾਹਮਣੇ ਫੋਟੋ ਰੱਖ ਕੇ ਇੱਕ ਪੂਜਾ ਦੇ ਆਧਾਰ ਤੇ ਉਹਨੂੰ ਰੱਖ ਲਈਏ ਕਿ ਬਾਬਾ ਦੀਪ ਸਿੰਘ ਜੀ, ਉਹ ਬਾਬਾ ਦੀਪ ਸਿੰਘ ਜੀ ਤੇ ਇਹ ਗੱਲ ਕਹਿੰਦੇ ਆ ਵੀ ਜਿਵੇਂ ਮੈਂ ਗੁਰੂ ਕਲਗੀਧਰ ਮਹਾਰਾਜ ਦਾ ਹੁਕਮ ਮੰਨਿਆ, ਤੁਸੀਂ ਹੁਕਮ ਮੰਨੋ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ।
ਪੂਜਾ ਨਹੀਂ ਕਰ ਸਕਦੇ। ਹਾਂ। ਜੀ।
ਇਹ ਕਿਤੇ ਨਾ ਕਿਤੇ ਸਾਨੂੰ ਗੁਰਬਾਣੀ ਤੋਂ ਦੂਰ ਲਿਜਾ ਕੇ ਇਹਨਾਂ ਚੀਜ਼ਾਂ ਨਾਲ ਸਾਨੂੰ ਜੋੜਿਆ ਜਾ ਰਿਹਾ।
ਹੂੰ। ਅਖੀਰ ਵਿੱਚ ਇੱਕ ਮੈਸੇਜ ਸਿੱਖ ਸੰਗਤਾਂ ਨੂੰ।
ਬਸ ਮੈਸੇਜ ਇਹੀ ਹੱਥ ਜੋੜ ਕੇ ਵੀ ਜਿੰਨੀ ਗੁਰਬਾਣੀ ਆਪਾਂ ਪੜ੍ਹਦੇ ਹਾਂ, ਗੁਰਬਾਣੀ ਦਾ ਅਸੀਂ ਰੂਪ ਹੋਈਏ।
ਹੂੰ। ਹੂੰ।
ਪੰਜਾਬ ਦੀ ਧਰਤੀ ਤੇ ਜੋ ਇਸ ਵੇਲੇ ਮੰਦੇ ਹਾਲਾਤ ਸਾਡੇ ਬਣੇ ਪਏ, ਸਾਡੀਆਂ ਧੀਆਂ ਭੈਣਾਂ ਸੇਫ ਨਹੀਂ ਗੀਆਂ। ਅਸੀਂ ਚੰਗਾ ਕਿਰਦਾਰ, ਅਸੀਂ ਗੰਦਾ ਬਣਾਉਣਾ ਘਰ ਨੂੰ ਤੇ ਆਪ ਬਣਾਉਣਾ, ਦੇਸ਼ ਨੂੰ ਗੰਦਾ ਬਣਾਉਣਾ ਤੇ ਆਪ ਬਣਾਉਣਾ, ਘਰ ਨੂੰ ਦੇਸ਼ ਨੂੰ ਚੰਗਾ ਬਣਾਉਣਾ ਤੇ ਅਸੀਂ ਆਪ ਬਣਾਉਣਾ।
ਹੂੰ। ਹੂੰ।
ਗੁਰਬਾਣੀ ਤੋਂ ਚੰਗੀ ਸੇਧ ਲਈਏ, ਚੰਗੀ ਸੇਧ ਲੈ ਕੇ ਆਪਾਂ ਚੰਗਾ ਸਮਾਜ ਸਿਧਰੀਏ।
ਜੀ।
ਅਸੀਂ ਕਿਸੇ ਦੀ ਧੀ ਨੂੰ ਆਪਣੀ ਧੀ, ਕਿਸੇ ਦੀ ਭੈਣ ਨੂੰ ਆਪਣੀ ਭੈਣ, ਕਿਸੇ ਦੀ ਮਾਂ ਨੂੰ ਆਪਣੀ ਭੈਣ ਸਮ- ਮਾਂ ਸਮਝੀਏ, ਚੰਗਾ ਸਮਾਜ ਸਿਧਰੀਏ।
ਜੀ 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 ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਆਪ ਜੀ ਦਾ ਜੀ।
ਸੋ ਸੰਗਤ ਜੀ, ਵਿਚਾਰਾਂ ਬਹੁਤ ਸੋਹਣੀਆਂ ਹੋਈਆਂ, ਦਿਲ ਨਹੀਂ ਸੀ ਕਰ ਰਿਹਾ ਕਿ ਇਸ ਪ੍ਰੋਗਰਾਮ ਨੂੰ ਸਮਾਪਤ ਕੀਤਾ ਜਾਵੇ, ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਬਹੁਤ ਸਾਰੀਆਂ ਵਿਚਾਰਾਂ ਅਸੀਂ ਕੀਤੀਆਂ ਹੋਈਆਂ, ਭੁੱਲਾਂ ਚੁੱਕਾਂ ਦੀ ਮਾਫੀ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ। ਜੁੜੇ ਰਹੋ ਸਾਡੇ ਨਾਲ Surkhab Tv. Waheguru ji ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।